ਬਾਈ, ਆਵਾਜ਼ ਚੈੱਕ ਕਰੋ ਟਰੈਕਟਰ। ਸੁੱਖੇ ਬਾਈ ਮਾੜਾ ਲੈ ਜੀ। ਹਾਂ ਸੁੱਖੇ ਬਾਈ, ਓਕੇ ਕੰਮ ਠੀਕ ਆ।
ਓਕੇ ਓਕੇ।
ਐਲ ਪ੍ਰੈਸ਼ਰ ਕਿੰਨਾ ਕੁ ਹੈ ਬਾਈ?
ਫੁੱਲ ਫੁੱਲ।
ਐਲ ਪ੍ਰੈਸ਼ਰ ਚੈੱਕ ਕਰੋ। ਲੋ ਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਆਪਣੇ ਕੋਲ ਬਾਈ ਮਹਿੰਦਰਾ ਆਇਆ ਟਰੈਕਟਰ 475, ਠੀਕ ਹੈ। ਟਰੈਕਟਰ ਆਪਣੇ ਕੋਲ ਅੱਜੇ ਆਇਆ ਜੀ ਤੇ ਟਰੈਕਟਰ ਬਾਈ ਤਕਰੀਬਨ ਇਹ ਸਾਲ 2 ਸਾਲ ਦਾ ਖੜਾ ਹੀ ਸੀਗਾ ਤੇ ਸਟਾਰਟ ਸਟੂਟ ਕਰਕੇ ਲੈ ਕੇ ਆਏ ਆ। ਉਹ ਆਜੋ ਜੋਤ ਬਾਈ ਆ। ਤੇ ਬੰਦੇ ਆਪਣੇ ਕੋਲ ਅੱਜ ਨਵੇਂ ਆਏ ਹੋਏ ਆ ਬਾਈ ਸਾਰਿਆਂ ਨੂੰ। ਟਰੈਕਟਰ ਦੇਖੋ ਬਾਈ, ਟਰੈਕਟਰ ਰੀਜਨਲ ਦੀ ਪੂਰੀ ਗਾਰੰਟੀ ਹੋਊਗੀ। ਹੋਰ ਸੁੱਖੇ ਬਾਈ ਠੀਕ ਆ?
ਠੀਕ ਆ ਜੀ, ਠੀਕ ਆ ਬਾਈ।
ਦੇਖਦਾ ਟਰੈਕਟਰ ਠੀਕ ਆ?
ਟਾਪੋ ਟਾਪ।
ਇਹ ਟਰੈਕਟਰ ਆਪਾਂ ਤੁਹਾਨੂੰ ਜਮਾਂ ਹੀ ਜਾਇਜ਼ ਰੇਟ ਮੰਗਣਾ, ਬਾਕੀ ਉਹ ਚੋਂ ਵੀ ਤੁਹਾਨੂੰ ਮਾਣ ਤਾਣ ਕਰਕੇ ਦਵਾਂਗੇ ਟਰੈਕਟਰ। ਕਈ ਵੀਰਾਂ ਦੇ ਫੋਨ ਆਏ ਵੇ ਤੇ ਬਾਈ ਟਰੈਕਟਰ ਲੈਣਾ ਚਾਹੇ ਮਹਿੰਦਰਾ 475, ਰੇਟ ਵੀ ਜਾਇਜ਼ ਹੋਵੇ, ਟਰੈਕਟਰ ਵੀ ਵਧੀਆ ਹੋਵੇ। ਠੀਕ ਹੈ ਜੀ। ਹੋਰ ਜੀ ਕਿਆ ਹਾਲ ਹੈ ਜੀ?
ਠੀਕ ਆ, ਠੀਕ ਹੈ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਤੇ ਅੱਜ ਸਾਡੇ ਵੈਸੇ ਲੱਗਦਾ ਤੁਸੀਂ ਕਹੀ ਜਾਣਾ ਵੀ ਸਾਰਿਆਂ ਨੂੰ ਮਾਮਾ ਕਹੀ ਜਾਂਦਾ, ਪਰ ਭਾਈ ਇਹ ਜਿੰਨੇ ਵੀ ਹੈਗੇ ਨੇ ਮੇਰੇ ਮਾਮੇ ਦੇ ਮਿੱਤਰ ਨੇ, ਬਹੁਤ ਪ੍ਰੇਮੀ, ਤਾਂ ਕਰਕੇ ਵੀ ਸਾਰਿਆਂ ਨੂੰ ਮਾਮਾ ਹੀ ਕਹਿਣਾ ਬਣਦਾ ਹਨਾ। ਆਇਓ ਜੋਤ ਬਾਈ?
ਹਾਂ
ਠੀਕ ਆ। ਹੋਰ ਜੋਤ ਬਾਈ ਨਵੀਂ ਤਾਜੀ ਕੋਈ?
ਹਾਂ
ਠੀਕ ਆ। ਅੱਜ ਥੋੜ੍ਹੀ ਜਿਹੀ ਲੱਗੀ ਆ ਧੁੱਪ ਨਿਕਲਣ, ਵਧੀਆ ਮੌਸਮ ਖੁੱਲ੍ਹ ਜਾਵੇ।
ਹਾਂ,
ਤੇ ਟਰੈਕਟਰ ਬਾਈ ਅਸੀਂ ਦੇਣਾ ਇਹ ਆਫਤ ਪਰ,
ਹਾਂਜੀ, ਆਓ ਤੋਂ ਬਾਅਦ।
ਆਫਤ ਪਰ ਦੇਣਾ ਬਾਈ। ਥੋੜ੍ਹਾ ਬਹੁਤਾ ਗੰਨੇ ਦਾ ਕੰਮ ਰਹਿੰਦਾ ਮਾਮੇ ਦਾ, ਤੇ ਟਰੈਕਟਰ ਕੋਈ ਹੈ ਨਹੀਂ, ਤੇ ਤਾਂ ਕਰਕੇ ਫਿਰ ਆਫਤ ਪਰ ਚੱਲਿਆ ਇਹ ਟਰੈਕਟਰ। ਫਿਰ ਆਪਾਂ ਕੋਈ ਗਾਹਕ ਆਇਆ ਤੁਹਾਡੇ ਘਰੇ ਭੇਜ ਦੇਣਾ।
ਠੀਕ ਹੈ ਜੀ, ਠੀਕ ਹੈ, ਭੇਜ ਦਿਓ।
ਠੀਕ ਹੈ ਜੀ, ਠੀਕ ਆ ਬਾਈ।
ਠੀਕ ਹੈ ਜੀ।
ਲਿਫਟ ਲੋਡ ਚੈੱਕ ਕਰ ਲਓ, ਮਰਾੜ ਦੇਖੋ ਟਰੈਕਟਰ ਦੇ, ਸਭ ਲਾਈਟਾਂ ਲੂਟਾਂ ਲੱਗਣੀਆਂ ਬਾਈ, ਤੇ ਮਰਾੜ ਮਰੂੜ ਐਨ ਵਧੀਆ ਪਿਆ ਟਰੈਕਟਰ ਦੇ ਅੰਦਰੋਂ ਦੇਖੋ, ਬੜੀ ਹੁੱਕ ਲੱਗੀ ਹੋਈ ਆ ਚੱਲਵੀਂ। ਠੀਕ ਹੈ ਜੀ। ਤੇ ਸੀਟ ਬਾਈ ਪੈਣੀ ਆ, ਸੀਟ ਇਹਦੀ ਆਪਾਂ ਨੇ ਹੁਣੇ ਪਵਾ ਕੇ ਭੇਜ ਦੇਣਾ ਟਰੈਕਟਰ। ਬੈਟਰੀ ਡਾਊਨ ਆ, ਬੈਟਰੀ ਵੀ ਉੱਪਰ ਅੱਜ ਆਪਾਂ ਨਵੀਂ ਰਖਾ ਦੇਣੀ ਹੈ। ਠੀਕ ਹੈ, ਜਾਣੀ ਕਿ ਤੁਹਾਨੂੰ ਟਰੈਕਟਰ ਐਨ ਪੂਰਾ ਓਕੇ ਕਰਕੇ ਦਵਾਂਗੇ ਜਿਹਨੇ ਲੈਣਾ ਹੋਇਆ। ਟਰੈਕਟਰ ਦਾ ਹਿੱਸੇ ਹੁੱਸੇ ਦਾ ਤੇਲ ਨਵਾਂ ਪਿਆ ਹੋਇਆ। ਇੰਜਣ ਦਾ ਕੰਮ ਬਾਈ ਬੰਦੇ ਕਹਿੰਦੇ 2 ਸਾਲ ਪਹਿਲਾਂ ਅਸੀਂ ਸਾਰੀ ਕਿੱਟ ਨਵੀਂ ਪਵਾਈ। ਬਾਕੀ ਤੁਸੀਂ ਆਵਾਜ਼ ਹੀ ਸੁਣ ਸਕਦੇ, ਟਰੈਕਟਰ ਥੋੜ੍ਹਾ ਜਿਹਾ ਅਜੇ ਤਿਆਰ ਬਿਆਰ ਜਿਹਾ ਹੋਣਾ ਹੈ, ਧੋ ਧੂ ਹੋਣਾ ਚੰਗੀ ਤਰ੍ਹਾਂ। ਠੀਕ ਹੈ ਜੀ। ਮੁਰਲੇ ਟਾਇਰ ਬਾਈ, ਮੁਰਲੇ ਟਾਇਰਾਂ ਦਾ ਹਜੇ MRF ਵੀ ਨਹੀਂ ਮਟਿਆ ਹੈਗਾ। ਮੁਰਲੇ ਟਾਇਰ ਹੈਗੇ ਆ 80-85 ਪੈਸੇ, ਪਿਛਲੇ ਟਾਇਰ ਹੈਗੇ ਆ ਤਕਰੀਬਨ 40-45 ਪੈਸੇ, ਇਹ ਵੀ ਪੱਕੇ ਆ ਬਾਈ, ਬਿਰਲਾ ਦੇ ਟਾਇਰ ਨੇ, ਵਧੀਆ ਗੁੱਡੀ ਖੜੀ ਹੈ ਨਾ। ਠੀਕ ਹੈ ਜੀ। ਤੇ ਇੰਜਣ ਟਰੈਕਟਰ ਦਾ ਪੂਰਾ ਪਿਆ ਬਾਈ, ਕਿਤੋਂ ਕੋਈ ਲੀਕ ਨਹੀਂ ਹੈਗੀ, ਸਿਰਫ ਇੱਕ ਚੱਕੇ ਦੀ ਪਿਛਲੇ ਸੀਲ ਲੀਕ ਆ, ਉਹ ਵੀ ਅੱਜ ਆਪਾਂ ਨੇ ਪਵਾ ਦੇਣੀ, ਕਿਉਂਕਿ ਟਰੈਕਟਰ ਖੜਨੇ ਕਰਕੇ ਥੋੜ੍ਹੀ ਜਿਹੀ ਕੰਡੀਸ਼ਨ ਹੋ ਗਈ ਆ। ਟੈਂਕੀ ਦਾ ਰੰਗ ਥੋੜ੍ਹਾ ਜਿਹਾ ਘੱਟ ਹੈ, ਬਾਕੀ ਸ਼ੋਅ ਸ਼ੂ ਦਾ ਰੰਗ ਪੂਰਾ ਵਧੀਆ ਪਿਆ। ਠੀਕ ਹੈ ਜੀ। ਸੁੱਖੇ ਬਾਈ ਮਾੜੀ ਰੇਸ ਮਾਰੀ ਟਰੈਕਟਰ ਨੂੰ ਉੱਪਰ ਬਹਿ ਗਿਆ, ਨਹੀਂ ਉੱਧਰ ਦੀ ਮਾਰਦੇ ਤਾਂ ਵੀ ਕੋਈ ਗੱਲ ਨਹੀਂ। ਮੰਮੀ ਆ ਜਾਓ, ਸੰਗੀ ਕਾਹਤੇ ਜਾਂਦੇ ਆ?
ਨਾ ਨਾ, ਸੰਗਦਾ ਤਾਂ ਨਹੀਂ।
ਹਾਂ ਮਾਰੀ ਸੁੱਖੇ ਬਾਈ। ਲੈ ਬਾਈ ਆਵਾਜ਼ ਚੈੱਕ ਕਰੋ ਟਰੈਕਟਰ। ਸੁੱਖੇ ਬਾਈ ਮਾੜਾ ਗੇੜਾ ਦਿਆ ਟਰੈਕਟਰ ਦਾ, ਦੇਖ ਚਲਾ ਕੇ ਮਾੜਾ ਜਿਹਾ, ਚੌਥਾ ਬਾਹ ਸਿੱਧਾ ਹੀ।
ਲੈ ਬਾਈ ਸੁੱਖਾ ਬਾਈ ਟਰਾਈ ਲੈਣ ਗਿਆ ਟਰੈਕਟਰ ਦੀ। ਤੁਹਾਨੂੰ ਪਤਾ ਹੀ ਆ ਬਾਈ, ਬਾਕੀ ਜਿਹੜੀ ਹਲਕੀ ਫੁਲਕੀ ਆਵਾਜ਼ ਇਹਦੇ ਹਿੱਸੇ 'ਚ ਹੁੰਦੀ ਉਹ ਆ, ਪਿੱਛੇ ਦੇ ਆਵਾਜ਼ ਸਾਰੀ ਕਰਦੇ ਨੇ ਇਹ
ਹਾਂ, ਮਾੜੀ ਮੋਟੀ ਤੇ ਕਰਦੇ ਹੀ, ਮਹਿੰਦਰਾ ਨੂੰ ਆਦਤ ਆ ਨਾ ਇਹ ਜੰਮ ਨੂੰ, ਇਹ ਤਾਂ ਇਹ ਉਹ ਆ।
ਆਤੇ ਆ ਜੀ। ਹਾਂ, ਕਰਦਾ ਹੀ ਕਰਦਾ ਜੀ।
ਇੰਜਣ ਉਂਜਣ ਦਾ ਬਹੁਤ ਵਧੀਆ ਟਰੈਕਟਰ ਇਹ।
ਠੀਕ ਆ ਜੀ।
ਹਾਂ
ਲੈ ਬਾਈ ਸੁੱਖਾ ਬਾਈ ਟਰਾਈ ਲੈ ਆਇਆ ਟਰੈਕਟਰ ਦੀ। ਲੈ ਜੀ। ਹਾਂ ਸੁੱਖੇ ਬਾਈ, Okay ਕੰਮ ਠੀਕ ਆ।
Okay okay.
ਐਲ ਪ੍ਰੈਸ਼ਰ ਕਿੰਨਾ ਕੁ ਹੈ ਬਾਈ?
Full full.
ਐਲ ਪ੍ਰੈਸ਼ਰ ਚੈੱਕ ਕਰੋ। ਲੈ ਜੀ,
ਆਈ
ਬੈਟਰੀ ਆਪਾਂ ਬੈਟਰੀ ਤੁਹਾਨੂੰ ਰਖਾ ਕੇ ਦੇਣੀ ਆ ਹੁਣ।
ਠੀਕ ਆ ਜੀ।
ਹਾਂ, ਆਪਾਂ ਤੁਹਾਨੂੰ ਸੈਲਫ ਸਟਾਰਟ ਦੇਣਾ। ਤੇ ਬਾਕੀ ਬਾਈ ਆਪਾਂ ਦੱਸ ਦਿੰਦੇ ਆ ਵੀ ਇਹਦਾ ਰੇਟ। ਠੀਕ ਹੈ ਜੀ, ਇਹਦਾ ਮੁੱਲ ਹੈਗਾ 1,40,000 ਰੁਪਈਆ, 97 ਮਾਡਲ ਹੈ। ਠੀਕ ਹੈ ਜੀ, ਕਾਪੀ ਇਹਦੀ ਆ ਦੇਖੋ ਮੇਰੇ ਕੋਲ ਆ। ਠੀਕ ਹੈ ਜੀ, ਇਹ ਨਾਮ ਆ ਵੀ ਆਪਣੇ ਇੱਧਰ। ਨੰਬਰ ਕਿੱਥੇ ਦਾ ਜੀ? ਦੇਖੋ ਨਾ ਨੰਬਰ ਕਿੱਥੇ ਦਾ ਜੀ। ਸਾਡੇ ਨਾਮ ਬਾਈ ਉਰੀ ਲੋਕਲੇ ਹੋਇਆ ਵਾ ਇਹ, Balachaur ਦਾ ਨੰਬਰ ਹੈ।
ਨੰਬਰ ਬਲਾਚੌਰ PB 20।
ਨਾਮ ਵੀ ਸਾਡੇ ਇੱਧਰ ਮੋਰਿੰਡੇ ਬਣੀ ਕਰਾਲੀ ਹੋਇਆ ਬਾਈ।
ਨਹੀਂ, ਇਹ ਚਤਾਮਲੇ ਪਿੰਡ ਚ ਹੋਇਆ ਵਾ।
ਠੀਕ ਆ, ਠੀਕ ਆ ਜੀ ਬਾਈ, ਲੋਕਲੇ ਨਾਮ ਹੋਇਆ ਵਾ। ਠੀਕ ਆ ਜੀ।
ਨਾਮ
ਬਾਕੀ ਬਾਈ ਜਿਹਨੇ ਵੀ ਟਰੈਕਟਰ ਦੇਖਣਾ ਹੋਇਆ, ਸਾਡੇ ਉਰੇ ਲੋਕਲੇ ਪਿੰਡ ਆ ਇਹਨਾਂ ਦਾ, ਉੱਥੇ ਜਾ ਕੇ ਉਹਨਾਂ ਕੋਲ ਦੇਖ ਸਕਦਾ ਜੀ। ਠੀਕ ਆ। ਤੇ ਲਗਭਗ ਬਾਈ ਤਕਰੀਬਨ 4-5 ਹਜ਼ਾਰ ਤੇ ਲੱਗੇ ਜਾਣਾ, ਕਿਉਂਕਿ 2500 3000 ਦੀ ਬੈਟਰੀ ਹੋਊਗੀ। ਇੱਕ ਪਿਛਲੇ ਚੱਕੇ ਦੀ ਸੀਲ ਲੀਕ ਆ, ਆਹ ਦੇਖੋ ਤੇਲ ਆਇਆ ਵਾ ਦਿਖਦਾ, ਕਿਉਂਕਿ ਟਰੈਕਟਰ ਖੜਾ ਸੀਗਾ ਤਾਂ ਕਰਕੇ ਤੁਹਾਨੂੰ ਪਤਾ ਇਹਦੇ ਪਿਛਲੇ ਚੱਕੇ ਦੀ ਹਵਾ ਵੀ ਘੱਟ ਸੀਗੀ ਬਾਈ, ਉਹ ਵੀ ਦੂਏ ਪੰਪ ਨਾਲ ਭਰ ਕੇ ਲਿਆਏ ਆ। ਠੀਕ ਆ ਜੀ, 140 ਮੁੱਲ ਆ, ਬਾਕੀ ਮਾਣ ਤਾਣ ਜਿੰਨਾ ਵੀ ਹੋਇਆ ਜ਼ਰੂਰ ਕਰਾਂਗੇ, ਖਾਲੀ ਨਹੀਂ ਮੋੜਦੇ ਬਾਈ। ਠੀਕ ਹੈ ਜੀ, ਬਾਕੀ ਆ ਕੇ ਆਪਣੇ ਇੱਕ ਵਾਰ ਤਸੱਲੀ ਤੁਸੀਂ ਆਪ ਕਰਨੀ ਆ। ਤੇ ਬਾਕੀ ਤੁਹਾਨੂੰ ਪਤਾ ਛਤਰੀ ਛੁਤਰੀ ਲੱਗਣੀ, ਮਾੜਾ ਮੋਟਾ ਹਲਕਾ ਫੁਲਕਾ ਕੰਮ ਦਾ ਬਾਈ, ਪੈਸੇ ਤਾਂ ਲੱਗੇ ਜਾਂਦੇ ਆ। ਠੀਕ ਹੈ ਜੀ। ਤੇ ਰਿਮਾਂ ਰੁਮਾਂ ਦਾ ਰੰਗ ਬਹੁਤ ਸੋਹਣਾ ਪਿਆ ਟਰੈਕਟਰ ਦਾ। ਠੀਕ ਹੈ, ਜਿਹਨੇ ਵੀ ਦੇਖਣਾ ਹੈ ਤਾਂ ਮੈਂ ਨੰਬਰ ਵੀ ਇਹਨਾਂ ਦਾ ਥੱਲੇ ਪਾ ਦੂੰਗਾ। ਤੇ ਸਾਡੇ ਉਰੇ ਲੋਕਲ ਹੈ ਵੈਸੇ 8-10 ਕਿਲੋਮੀਟਰ, ਇਹਨਾਂ ਕੋਲ ਜਾ ਕੇ ਦੇਖ ਸਕਦਾ ਟਰੈਕਟਰ। ਠੀਕ ਹੈ ਜੀ। ਮਾਡਲ 97 ਹੈ ਜੀ, 97 ਮਾਡਲ।
ਹਾਂ, ਮੈਂ 97 97 ਦੇ ਮਾਰ ਕੇ 97 ਦੀ ਉਹ
ਮਾਰ ਕੇ ਤੁਹਾਨੂੰ ਚੈੱਕ ਕਰਾਉਣੇ ਬਾਈ, ਮਾਰ ਕੇ 97 ਦਾ ਹੀ ਆ। ਹਾਂ, ਆਹ ਦੇਖ ਲਓ 97 ਦਾ ਮਾਡਲ। ਠੀਕ ਆ ਜੀ। ਬਾਕੀ ਆਹ ਥੋੜ੍ਹਾ ਜਿਹਾ ਇਹਦਾ ਰਿੰਗ ਲੀਕ ਆ ਬਾਈ, ਇਹ ਵੀ ਮਾੜਾ ਮੋਟਾ, ਉੱਦਾਂ ਲੀਕ ਨਹੀਂ ਹੈਗਾ, ਉਹ ਉੱਪਰੇ ਸਲਾਬ ਜੀ ਆਈ ਹੋਈ। ਉੱਦਾਂ ਟਰੈਕਟਰ ਸਾਰਾ ਸੁੱਕਾ ਬਾਈ,
ਬੈਟਰੀ ਪਰ ਵੀ ਪਲੇਟ ਲੱਗੀ ਆ।
ਇੰਜਣ ਉਂਜਣ ਦਾ ਜਮਾ ਸੁੱਕਾ ਹੈ ਟਰੈਕਟਰ।
ਆ ਦੇਖੋ, ਪਲੇਟ ਵੀ ਤਿਆਰ ਨਹੀਂ ਲੱਗੀ ਵੀ ਆ ਦੇਖੋ।
ਬੈਟਰੀ ਦਾ ਹੀ
ਆ ਪਲੇਟ ਬੈਟਰੀ ਦੇ ਗੈਲੇ ਲੱਗੀ ਵੀ ਆ, ਜਿਹੜੀ ਮਹਿੰਦਰਾ ਦੀ ਆਉਂਦੀ ਆ।
ਲਿਆਓ ਲਿਆਓ ਬੈਟਰੀ ਦਾ ਬਾਈ, ਪਲੇਟ ਨਾਲ ਦੀ ਆ ਦੇਖੋ।
ਠੀਕ ਆ ਜੀ, ਇੱਧਰੋਂ ਚੈੱਕ ਕਰੋ, ਟਰੈਕਟਰ ਸਾਰਾ ਸੁੱਕਾ ਬਾਈ। ਆ ਪਾਲਸ ਪੂਲਸ ਵੱਜੀ, ਰੰਗ ਬਹੁਤ ਨਿਕਲਣਾ ਇਹਦਾ।
ਹਾਂ, ਇਹ ਧੂੜਾ ਨਹੀਂ ਆ।
ਹਾਂਜੀ ਹਾਂ। ਤੇ ਇਹ ਲੈ ਬਾਈ, ਸ਼ੋਅ ਚੱਕ ਕੇ ਤੁਹਾਨੂੰ ਦਿਖਾ ਦਈਏ ਇੰਜਣ ਉਂਜਣ ਦੀ ਕੰਡੀਸ਼ਨ। ਲਓ ਜੀ, ਕਰੋ ਚੈੱਕ, ਖੋਲੋ ਜੀ ਪੈਪ।
ਇੰਜਣ ਮਾ ਕੋਈ ਬਲੋ ਨਹੀਂ ਪਈ ਹੋਈ, ਇੰਜਣ ਮਾ ਕੋਈ ਬਲੋ ਨਹੀਂ ਹੈ।
ਲਓ ਜੀ, ਬਲੋ ਨਹੀਂ ਹੈਗੀ ਬਾਈ ਜਮਾ ਵੀ। ਚਲੋ ਜੇ ਟਰੈਕਟਰ ਜ਼ਿਆਦਾ ਚੱਲਦਾ ਕਈ ਵਾਰ ਗਰਮ ਹੋ ਕੇ ਹਲਕੀ ਫੁਲਕੀ ਆਪਾਂ ਕਹਿ ਸਕਦੇ ਵੀ ਹੋ ਵੀ ਸਕਦੀ ਆ, ਪਰ ਹੁਣ ਟਰੈਕਟਰ ਨੂੰ ਹੋ ਗਏ ਤਕਰੀਬਨ 10-15 ਮਿੰਟ ਸਟਾਰਟ ਹੋਏ ਨੂੰ ਤੇ ਬਲੋ ਹੈ ਨਹੀਂ ਬਾਈ। ਇੰਜਣ ਦਾ ਕੰਮ ਕਹਿੰਦੇ ਹੋਇਆ ਵਾ ਸੀਗਾ ਨਾ ਜੀ।
ਹੋਇਆ ਹੋਇਆ ਤਾਂ ਓਕੇ ਹੋਇਆ ਵਾ।
ਠੀਕ ਆ ਜੀ। ਆਹ ਉੱਪਰਲਾ ਜੈਨ ਦੇਖ ਲਓ, ਦੇਖੋ ਜਿਹੜਾ ਜੈਨ ਆ ਨਾ ਉੱਪਰਲਾ, ਇਹ ਨਵਾਂ ਪਿਆ ਹੋਇਆ। ਇੱਥੋਂ ਸਾਫ ਪਤਾ ਲੱਗ ਜਾਂਦਾ ਵੀ ਇਹ ਜੈਨ ਪਿਆ ਹੋਇਆ ਤਕਰੀਬਨ। ਕਈ ਵਾਰ ਇਹ ਜੈਨ ਜ਼ਿਆਦਾ ਖੁਸ਼ਕ ਹੁੰਦਾ, ਫੇਰ ਐਂ ਹੁੰਦਾ ਵੀ ਇੰਜਣ ਦਾ ਕੰਮ ਹੋਇਆ ਨਹੀਂ। ਬਾਕੀ ਬਾਈ ਆਪਣੀ ਤਸੱਲੀ ਜਿੱਦਾਂ ਹਰੇਕ ਵੀਡੀਓ 'ਚ ਕਹਿੰਦੇ ਵੀ ਤੁਸੀਂ ਆਪਣੀ ਆਪ ਕਰਨੀ ਆ ਕੇ। ਠੀਕ ਹੈ, ਟਰੈਕਟਰ ਹੋਰ ਵੀ ਖੜੇ ਨੇ ਆਪਣੇ ਕੋਲ ਸੈਕਿੰਡ ਹੈਂਡ, ਹਰੇਕ ਤਰ੍ਹਾਂ ਦਾ ਟਰੈਕਟਰ ਖੜਾ। ਜਿਹਨੇ ਵੀ ਕੋਈ ਟਰੈਕਟਰ ਹੋਰ ਲੈਣਾ ਤਾਂ ਆ ਕੇ ਆਪਣੇ ਕੋਲ ਰੋਪੜ ਦੇਖ ਸਕਦਾ ਟਰੈਕਟਰ। ਤੇ ਇਹਦੇ ਬਾਰੇ ਕੋਈ ਹੋਰ ਜਾਣਕਾਰੀ ਲੈਣੀ ਹੋਈ ਜਿਹੜੀ ਆਪਾਂ ਨਾ ਦੱਸੀ ਹੋਵੇ, ਲਿਫਟ ਲੁਫਟ ਦਾ ਪੂਰਾ ਵਧੀਆ। ਠੀਕ ਆ ਜੀ। ਤੇ ਸਮਾਨ ਸਾਰਾ ਨਾਲ ਹੈ, ਹੁੱਕ, ਡੰਡਾ, ਫੱਟੀ, ਡਰਾਈਵਰ, ਤੁਹਾਨੂੰ ਸਾਰਾ ਕੁਝ ਨਾਲੇ ਮਿਲੂਗਾ। ਠੀਕ ਆ ਜੀ। ਮਰਾੜਾ ਮਰੂੜਾਂ ਦਾ ਪੂਰਾ ਵਧੀਆ ਪਿਆ ਬਾਈ ਟਰੈਕਟਰ। ਠੀਕ ਆ ਜੀ। ਆ ਸਟਿੱਕਰ ਸੁੱਕਰ ਸਾਰੇ ਨਾਲ ਦੇ ਹੀ ਨੇ। ਤੇ ਬਾਕੀ ਬਾਈ ਬੈਟਰੀ ਬੂਟਰੀ ਵੀ ਹੁਣੀ ਆਪਾਂ ਨੇ ਇਹਨੂੰ ਰਖਾ ਕੇ ਓਕੇ ਕਰਕੇ ਭੇਜਣਾ ਟਰੈਕਟਰ। ਠੀਕ ਹੈ ਜੀ, ਕਿਉਂਕਿ ਤੁਹਾਨੂੰ ਪਤਾ ਠੰਡ ਦਾ ਟਾਈਮ ਹੈ, ਕਈ ਵਾਰ ਬੰਦ ਹੋ ਜਾਂਦਾ ਕਿਤੇ ਵੀ, ਸਟਾਰਟ ਨਹੀਂ ਹੁੰਦਾ ਵੀ ਔਖਾ ਹੁੰਦਾ। ਠੀਕ ਹੈ ਜੀ। ਜਿੰਨਾ ਵੀ ਲੱਗਿਆ 2500 3000 ਬੈਟਰੀ ਰੱਖ ਕੇ ਸੀਲ ਮੁੰਡੇ ਨਾਲ ਗੱਲ ਹੋ ਗਈ, ਕਹਿੰਦਾ ਬਾਈ ਲਿਆਇਓ ਟਰੈਕਟਰ ਦੁਪਹਿਰ ਤੇ ਬਾਅਦ ਸੀਲ ਪਾ ਦਾਂਗੇ। ਠੀਕ ਹੈ ਜੀ। ਤੇ ਟਰੈਕਟਰ ਚੰਗਾ ਬਾਈ, ਕਿਸੇ ਨੇ ਘਰ ਰੱਖਣੇ ਵਾਸਤੇ ਪੈਸੇ ਵੀ ਜਾਇਜ਼ ਆ, ਟਰੈਕਟਰ ਵੀ ਵਧੀਆ ਇੰਜਣ ਗੇਅਰ ਦਾ। ਠੀਕ ਹੈ ਜੀ। ਤਾਂ ਜਿਹਨੇ ਵੀ ਲੈਣਾ ਹੋਇਆ ਤਾਂ ਕਾਲ ਕਰ ਲਿਓ, ਮੈਂ ਤੁਹਾਨੂੰ ਨੰਬਰ ਇਹਨਾਂ ਦੀ ਬੋਲ ਦੇਣਾ। ਠੀਕ ਹੈ ਜੀ। ਹਮੇ ਆਪਣਾ ਨੰਬਰ ਦੱਸਿਓ ਮਾੜਾ ਜਿਹਾ, ਕਿਉਂਕਿ ਟਰੈਕਟਰ ਤਾਂ ਹੁਣ ਤੁਹਾਡੇ ਕੋਲੇ ਰਹਿਣਾ ਕਈ ਦਿਨ।
94631 15582।
ਠੀਕ ਹੈ ਜੀ। 15582, 15582 ਬਾਈ ਆਹ ਨੰਬਰ ਹੈ। ਠੀਕ ਹੈ ਜੀ। ਤੇ ਕਿਸੇ ਨੇ ਦੇਖਣਾ ਹੋਵੇ ਟਰੈਕਟਰ ਇਹਨਾਂ ਕੋਲ ਜਾ ਕੇ ਦੇਖ ਲਿਓ ਚਲਾ ਕੇ, ਖੇਤ ਇਹਨਾਂ ਦੇ ਕੋਲੇ ਆ ਬਾਈ, ਜਿੱਦਾਂ ਮਰਜ਼ੀ ਬਾਹ ਕੇ ਤਸੱਲੀ ਕਰ ਲਿਓ। ਠੀਕ ਹੈ ਜੀ।